ਬਹੁਤੀ ਵਾਰ ਸਾਡੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋ ਜਾਂਦਾ ਕਿ ਜੋ ਅਸੀਂ ਸੁਣਦੇ ਹਾਂ ਕੀ ਉਹ ਸੱਚ ਆ? ਜਿਵੇਂ ਕਿ ਇੱਕ ਸਵਾਲ ਆ ਜਾਂਦਾ ਮਨ ਦੇ ਵਿੱਚ ਕਿ ਸੰਤ ਮਹਾਂਪੁਰਖ ਜਿਹੜੇ ਆ ਇੰਨਾ ਇੰਨਾ ਪਾਠ ਕਰਦੇ ਆ, ਸਵਾ ਲੱਖ ਮੂਲ ਮੰਤਰ ਦਾ ਪਾਠ ਵੀ ਕਰ ਲੈਂਦੇ ਆ, ਜਾਂ ਇੰਨੀਆਂ ਬਾਣੀਆਂ ਪੜ੍ਹਦੇ ਆ ਰੋਜ਼, ਉਹ ਕਿਸ ਤਰ੍ਹਾਂ ਪੜ੍ਹ ਲੈਂਦੇ ਆ? ਅਸੀਂ ਕੰਮ ਧੰਦੇ ਵਾਲੇ ਹਾਂ, ਕੀ ਅਸੀਂ ਵੀ ਇੰਨਾ ਪਾਠ ਕਰ ਸਕਦੇ ਹਾਂ? ਅਸੀਂ ਕਿਰਤੀ ਬੰਦੇ ਹਾਂ, ਸਾਡੇ ਤੋਂ ਇੰਨਾ ਪਾਠ ਨਹੀਂ ਹੁੰਦਾ, ਕੀ ਅਸੀਂ ਵੀ ਉਹਨਾਂ ਦੀ ਗਿਣਤੀ ਵਿੱਚ ਆ ਸਕਦੇ ਹਾਂ ਜਿਹੜੇ ਸਵਾ ਲੱਖ ਮੂਲ ਮੰਤਰ ਦਾ ਪਾਠ ਕਰਦੇ ਆ ਜਾਂ ਵਾਹਿਗੁਰੂ ਮੰਤਰ ਦਾ ਅਭਿਆਸ ਕਰਦੇ ਆ? ਬਹੁਤ ਸੰਗਤ ਦੇ ਮਨ ਦੇ ਵਿੱਚ ਇਹ ਸਵਾਲ ਆ ਅਤੇ ਇਹ ਵਾਲਾ ਸਵਾਲ ਪੈਦਾ ਹੋਣਾ ਆਮ ਗੱਲ ਆ, ਕਿਉਂਕਿ ਕਿਰਤੀ ਬੰਦੇ ਤੋਂ ਤਾਂ ਨਿਤਨੇਮ ਠੀਕ ਢੰਗ ਨਾਲ ਨਹੀਂ ਹੁੰਦਾ, ਉਹ ਸਵਾ ਲੱਖ ਮੂਲ ਮੰਤਰ ਦਾ ਪਾਠ ਕਿੱਥੋਂ ਕਰ ਲਵੇਗਾ? ਇਹੋ ਜਿਹੇ ਸਵਾਲ ਜੇ ਤੁਹਾਡੇ ਮਨ ਦੇ ਵਿੱਚ ਹਨ ਤਾਂ ਆਓ ਜੀ ਇੱਥੇ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ ਜਾਵੇਗਾ ਕਿ ਸਵਾ ਲੱਖ ਮੂਲ ਮੰਤਰ ਦਾ ਪਾਠ ਤੁਸੀਂ ਵੀ ਕਰ ਸਕਦੇ ਹੋ, ਪਰ ਕਿਵੇਂ ਇਹ ਸੰਭਵ ਹੈ? ਬਿਲਕੁਲ ਸੰਭਵ ਹੈ। ਤਾਂ ਆਓ ਜੀ ਇਹ ਵਿਚਾਰ ਸਰਵਣ ਕਰੀਏ। ਅਤੇ ਇਹ ਤਾਂ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਗੁਰੂ ਕਿਰਪਾ ਕਰੇ ਤੇ ਬੰਦਾ ਕੀ ਨਹੀਂ ਕਰ ਸਕਦਾ। ਬਾਣੀ ਵਿੱਚ ਬੜੀ ਸ਼ਕਤੀ ਆ, ਪਰ ਮੂਲ ਮੰਤਰ ਦਾ ਜਿਹੜਾ ਪਾਠ ਆ ਉਹ ਕਿਵੇਂ ਅਸੀਂ ਕਰੀਏ, ਕਿਹੜਾ ਤਰੀਕਾ ਹੋਵੇ, ਕਿਹੜੀ ਵਿਧੀ ਹੋਵੇ। ਹਰ ਕੰਮ ਕਰਨ ਦਾ ਇੱਕ ਤਰੀਕਾ ਵਾ, ਹਰ ਕੰਮ ਕਰਨ ਦੀ ਇੱਕ ਵਿਧੀ ਆ। ਠੀਕ ਤਰੀਕੇ ਨਾਲ ਕੰਮ ਕਰਨਾ ਹੋਵੇ ਤਾਂ ਉਹਦੀ ਵਿਧੀ ਹੁੰਦੀ ਆ, ਜੁਗਤ ਹੁੰਦੀ ਆ। ਇਹ ਜੋ ਮੈਂ ਗੱਲਾਂ ਆਪ ਜੀ ਨੂੰ ਦੱਸ ਰਿਹਾ, ਇਹਨੂੰ ਅਜਮਾ ਕੇ ਦੇਖੋ, ਕਿਉਂਕਿ ਗੱਲਾਂ ਬਾਤਾਂ ਦੇ ਨਾਲ ਨਹੀਂ ਕੁਝ ਹੁੰਦਾ, ਕਿਉਂਕਿ ਗੱਲਾਂ ਬਾਤਾਂ ਦੇ ਨਾਲ ਤਾਂ ਸਿਰਫ ਗੱਲਾਂ ਹੀ ਹੋ ਸਕਦੀਆਂ, ਕਰਮ ਨਹੀਂ ਨਾ ਚੰਗੇ ਹੋ ਸਕਦੇ। ਇੱਥੇ ਜੋ ਆਪਾਂ ਸੰਤ ਮਹਾਂਪੁਰਖ ਕਹਿੰਦੇ ਆ, ਉਹਨਾਂ ਦੀ ਇਕੱਲਿਆਂ ਦੀ ਇੰਨੀ ਬੰਦਗੀ ਹੁੰਦੀ ਆ, ਉਹ ਇੰਨਾ ਜਪ ਕਰਦੇ ਆ, ਇੰਨਾ ਨਾਮ ਸਿਮਰਦੇ ਆ ਬਹੁਤ ਜ਼ਿਆਦਾ। ਫਿਰ ਜਦੋਂ ਆਪਾਂ ਦੁਖੀ ਹੁੰਦੇ ਆ, ਆਪਾਂ ਉਹਨਾਂ ਕੋਲ ਜਾਂਦੇ ਆ ਵੀ ਸਾਨੂੰ ਵੀ ਨਾਮ ਜਪਣ ਦੀ ਜੁਗਤੀ ਦੱਸੋ, ਸਾਨੂੰ ਵੀ ਦੱਸੋ ਤੁਸੀਂ ਇੰਨਾ ਨਾਮ ਕਿਵੇਂ ਜਪਦੇ ਹੋ। ਤਾਂ ਅਸਲ ਦੇ ਵਿੱਚ ਉਹਨਾਂ ਦਾ ਅਭਿਆਸ ਹੀ ਇੰਨਾ ਹੋ ਜਾਂਦਾ, ਉਹ ਤਾਂ ਖਾਂਦੇ ਪੀਂਦੇ, ਸੌਣ ਤੋਂ ਪਹਿਲਾਂ, ਉੱਠਣ ਤੋਂ ਬਾਅਦ ਉਹਨਾਂ ਨੂੰ ਨਾਮ ਹੀ ਚੇਤੇ ਰਹਿੰਦਾ, ਹੋਰ ਦੂਜੀ ਚੀਜ਼ ਉਹਨਾਂ ਦੇ ਚਿੱਤ ਵਿੱਚ ਆਉਂਦੀ ਹੋਈ ਨਹੀਂ ਹੈਗੀ। ਅਸੀਂ ਉਹ ਲੋਕ ਹਾਂ ਜਿਹੜੇ ਪ੍ਰਸ਼ਾਦਾ ਛਕਦੇ ਵੀ ਸੋਚਦੇ ਕੁਝ ਹੋਰ ਆ, ਤੁਰ ਰਹੇ ਹਾਂ ਉਦੋਂ ਵੀ ਕੁਝ ਹੋਰ ਸੋਚ ਰਹੇ ਹਾਂ, ਮਨ ਵਿੱਚ ਸਾਡੇ ਫੁਰਨੇ ਆਈ ਜਾਂਦੇ ਆ, ਚਲੇ ਜਾਂਦੇ ਆ, ਇੱਕ ਹੋਰ ਫੁਰਨਾ ਦੂਜਾ ਬਣ ਜਾਂਦਾ। ਕਿਸੇ ਨੂੰ ਸੁਣਦੇ ਹੁੰਦੇ ਆ ਉਦੋਂ ਵੀ ਸਾਨੂੰ ਇੰਨੀ ਕਾਹਲੀ ਹੁੰਦੀ ਆ ਕਿ ਆਪਣੀ ਗੱਲ ਸੁਣਾ ਦਈਏ। ਕੰਮ 'ਤੇ ਜਾਂਦੇ ਹਾਂ ਉੱਥੇ ਵੀ ਇੱਕ ਦੂਜੇ ਪ੍ਰਤੀ ਆਪਾਂ ਵੇਖਦੇ ਹਾਂ ਵੀ ਕਿਵੇਂ ਅੱਗੇ ਲੰਘਣਾ, ਕਿਵੇਂ ਕਾਮਯਾਬ ਹੋਣਾ, ਸਿਰਫ ਪੈਸਾ ਪੈਸਾ ਪੈਸਾ, ਇਸ ਤਰ੍ਹਾਂ ਦੀ ਸਾਡੀ ਸੋਚ ਬਣ ਚੁੱਕੀ ਆ। ਰੋਟੀ ਖਾਂਦੇ ਹੋਏ ਬੁਰਕੀ ਤੋੜ ਕੇ ਮੂੰਹ 'ਚ ਪਾਉਂਦੇ ਹਾਂ, ਕਿਹਤੋਂ ਕਿੰਨੇ ਲੈਣੇ ਆ, ਕਿਹਦੇ ਕਿੰਨੇ ਪੈਸੇ ਦੇਣੇ ਆ, ਇਹੀ ਚੀਜ਼ਾਂ ਅਸੀਂ ਮਨ ਵਿੱਚ ਸੋਚਦੇ ਹਾਂ।
ਪਰ ਅਸੀਂ ਇੰਨਾ ਪਾਠ ਕਿਵੇਂ ਕਰ ਸਕਦੇ ਹਾਂ? ਬਿਲਕੁਲ ਕਰ ਸਕਦੇ ਹਾਂ। ਜਿਵੇਂ ਕਿ ਤੁਸੀਂ ਇੱਕ ਸ਼ਬਦ ਸੁਣਿਆ ਹੋਣਾ ਕਿ ਏਕੇ ਵਿੱਚ ਬੜੀ ਬਰਕਤ ਹੁੰਦੀ ਆ, ਬਿਲਕੁਲ ਉਹਦੀ ਹੀ ਮੈਂ ਗੱਲ ਕਰਨੀ ਆ। ਜੇਕਰ ਅਸੀਂ ਰੋਜ਼ ਪਰਿਵਾਰ ਦੇ ਜੀਅ ਜਿਹੜੇ ਆ ਮਿਲ ਕੇ ਮਿਲਵਰਤਨ ਦੀ ਭਾਵਨਾ ਨਾਲ ਮਾਲਾ ਵੰਡ ਲਈਏ ਵੀ ਮੈਂ ਵੀ ਇੰਨੀਆਂ ਮਾਲਾ ਕਰਾਂਗਾ, ਤੁਸੀਂ ਵੀ ਇੰਨੀਆਂ ਮਾਲਾ ਕਰੋ, ਇਹ ਇੱਕ ਜੋੜਨ ਦਾ ਢੰਗ ਆ। ਇੱਥੇ ਮੈਂ ਕਹਿ ਰਿਹਾ, ਕਈ ਵਾਰ ਐਵੇਂ ਹੁੰਦਾ ਵੀ ਅਨਪੜ੍ਹ ਬੰਦਾ ਹੀ ਆ ਜਿਹੜਾ ਉਹੀ ਮਾਲਾ ਫੇਰੂਗਾ। ਨਹੀਂ ਜੀ, ਅਨਪੜ੍ਹ ਬੰਦਾ ਹੀ ਵਾਹਿਗੁਰੂ ਕਹੂਗਾ, ਦੂਜੇ ਬਾਣੀ ਪੜ੍ਹਨਗੇ, ਇੱਦਾਂ ਦੀ ਗੱਲ ਵੀ ਨਹੀਂ ਹੁੰਦੀ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਜਿਹੜਾ ਮੂਲ ਮੰਤਰ ਆ ਇਹ ਸਾਰਿਆਂ ਲਈ ਹੋਈ ਆ, ਵਾਹਿਗੁਰੂ ਮੰਤਰ ਆ, ਇਹ ਵੀ ਸਾਰਿਆਂ ਲਈ ਹੋਈ ਆ। ਚਾਹੇ ਉਹ ਪੜ੍ਹਿਆ ਲਿਖਿਆ ਵਾ ਉਹਦੇ ਲਈ ਵੀ ਇਹ ਜ਼ਰੂਰੀ ਆ, ਚਾਹੇ ਉਹ ਅਨਪੜ੍ਹ ਆ ਉਹਦੇ ਲਈ ਵੀ ਇਹ ਜ਼ਰੂਰੀ ਆ। ਇਹ ਜਿਹੜੀਆਂ ਮਾਲਾ ਹਨ ਮੂਲ ਮੰਤਰ ਦੀਆਂ, ਇਹਨੂੰ ਸਵਾ ਲੱਖ ਕਰਨ ਦਾ ਜਾਂ ਵੱਧ ਤੋਂ ਵੱਧ ਕਰਨ ਦਾ ਜਾਂ ਘਰ ਵਿੱਚ ਬਰਕਤਾਂ ਜਿਹੜੀਆਂ ਆਉਂਦੀਆਂ ਨੇ ਉਹ ਕਰਨ ਦਾ ਕੀ ਤਰੀਕਾ ਕਿ ਤੁਸੀਂ ਪਰਿਵਾਰ ਦੇ ਜਿੰਨੇ ਜੀਅ ਹੋ ਉਹਨਾਂ ਵਿੱਚ ਮਾਲਾ ਵੰਡ ਸਕਦੇ ਹੋ। ਤੁਸੀਂ ਰੋਜ਼ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਮਾਲਾ ਇੱਕ ਜਾਣੇ ਕਰ ਸਕਦੇ ਹੋ। ਜੇ ਘਰ ਵਿੱਚ ਚਾਰ ਜੀਅ ਹੋ ਤਾਂ ਤੁਸੀਂ ਉਹਨੂੰ ਵੰਡ ਸਕਦੇ ਹੋ ਕਿ ਸੋਲਾਂ ਮਾਲਾ ਮੈਂ ਕਰਾਂਗਾ, ਸੋਲਾਂ ਤੁਸਾਂ ਕਰਨਾ। ਇਸ ਤਰ੍ਹਾਂ ਪਰਿਵਾਰ ਸਾਰਾ ਨਾਮ ਬਾਣੀ ਨਾਲ ਵੀ ਜੁੜ ਜਾਵੇਗਾ ਅਤੇ ਘਰ ਵਿੱਚ ਜਿਹੜੇ ਮੂਲ ਮੰਤਰ ਦੀ ਜਿਹੜੀ ਉਹ ਗਿਣਤੀ ਆ ਉਹ ਵੱਧ ਵੀ ਜਾਵੇਗੀ ਕਰਨ ਦੀ। ਇੱਥੇ ਮੈਂ ਤੁਹਾਨੂੰ ਇਹ ਕਹਿ ਰਿਹਾ, ਗਿਣਤੀ ਵਧਾਉਣ ਦਾ ਮਤਲਬ ਇਹ ਨਹੀਂ ਕਿ ਆਪਾਂ ਗਿਣਤੀ ਹੀ ਚੈੱਕ ਕਰੀ ਜਾਣੀ ਆ। ਇਹ ਵੀ ਇੱਥੇ ਮੈਂ ਦੱਸ ਦਿਆਂ, ਗਿਣਤੀਆਂ ਮਿਣਤੀਆਂ ਵਿੱਚ ਨਹੀਂ ਪੈਣਾ। ਇਹ ਤਾਂ ਸ਼ੁਰੂ ਸ਼ੁਰੂ ਵਿੱਚ ਤੁਹਾਨੂੰ ਇੱਕ ਜੋੜਨ ਦਾ ਤਰੀਕਾ ਹੀ ਆ ਵੀ ਤੁਸੀਂ ਜੁੜ ਜਾਵੋ, ਤੁਹਾਡੇ ਅੰਦਰ ਨਾਮ Simran ਦਾ ਚਾਅ ਪੈਦਾ ਹੋ ਜੇ। ਕਈ ਵਾਰ ਕਿਸੇ ਚੀਜ਼ ਨੂੰ ਚਲਾਉਣ ਲਈ ਉਹਨੂੰ ਸ਼ੁਰੂ ਸ਼ੁਰੂ ਵਿੱਚ ਇਸ ਤਰ੍ਹਾਂ ਮਾਲਾ ਦਾ ਅਭਿਆਸ ਕਰਨ ਵਾਸਤੇ ਉਹ ਚੀਜ਼ਾਂ ਦਾ ਸਹਾਰਾ ਵੀ ਲੈਣਾ ਪੈਂਦਾ। ਫਿਰ ਬਾਅਦ ਵਿੱਚ ਕੰਠ ਹੀ ਕੰਠੇ ਮਾਲਾ ਜਿਹਵਾ ਰਾਮ, ਜਿਹਨੂੰ ਭਗਤ ਕਬੀਰ ਜੀ ਕਹਿੰਦੇ ਆ ਵੀ ਮੇਰੀ ਹੁਣ ਜੀਭ ਹੀ ਕੰਠ ਹੀ ਮਾਲਾ ਬਣ ਗਿਆ, ਮੈਨੂੰ ਦੂਜੀ ਮਾਲਾ ਦੀ ਲੋੜ ਨਹੀਂ। ਉਹ ਅਗਲੀ ਅਵਸਥਾ ਦੀ ਗੱਲ ਆ। ਪਰ ਜਿਹੜੇ ਕਿਰਤੀ ਬੰਦੇ ਆ ਉਹਨਾਂ ਨੂੰ ਜੋੜਨ ਲਈ ਇਹ ਤਰੀਕਾ ਵਾ ਕਿ ਘਰ ਵਿੱਚ ਜਿੰਨੇ ਵੀ ਜੀਅ ਹਨ ਉਹਨਾਂ ਸਾਰਿਆਂ ਨੂੰ ਤੁਸੀਂ ਕਹਿ ਦਿਓ ਕਿ ਮੈਂ ਆਹ ਚੀਜ਼ ਇੱਕ ਚੀਜ਼ ਤੁਹਾਡੇ ਨਾਲ ਅੱਜ ਵੰਡਣੀ ਚਾਹੁੰਦਾ, ਉਹ ਇਹੀ ਆ ਕਿ ਮੈਂ ਵੀ mool mantar da path ਕਰੂੰਗਾ, ਇੰਨੀਆਂ ਮਾਲਾ ਤੁਸੀਂ ਵੀ ਕਰਨੀਆਂ ਨੇ। ਸਾਰੇ ਜੀਆਂ ਨੂੰ ਜਦੋਂ ਤੁਸੀਂ ਆਖ ਦੋਗੇ ਕਿ ਤੁਸੀਂ ਇੰਨੀਆਂ ਮਾਲਾ ਰੋਜ਼ ਕਰਨੀਆਂ ਹੀ ਕਰਨੀਆਂ ਨੇ, ਤਾਂ ਉਸ ਵਕਤ ਕੀ ਹੋਵੇਗਾ, ਉਹ ਜਿਹੜਾ ਬਾਣੀ ਦਾ ਪ੍ਰਤਾਪ ਵੀ ਵਧੇਗਾ, ਨਿੰਦਿਆ ਚੁਗਲੀ ਤੋਂ ਵੀ ਅਸੀਂ ਬਚ ਜਾਵਾਂਗੇ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੀ ਹੁੰਦਾ। ਤੁਸੀਂ ਇਹ ਬੱਤੀ ਮਾਲਾ ਜਿਹੜੀ ਆ ਮੂਲ ਮੰਤਰ ਦੀਆਂ ਕਰ ਸਕਦੇ ਹੋ, ਚਾਲੀ ਦਿਨ ਰੋਜ਼ ਕਰ ਸਕਦੇ ਹੋ। ਜੇ ਇਕੱਲੇ ਨਹੀਂ ਕਰ ਸਕਦੇ, ਆਪਣੇ ਪਰਿਵਾਰ ਦੇ ਜੀਆਂ ਦਾ ਸਾਥ ਲੈ ਲਓ। ਬੱਚੇ ਜਿਹੜੇ ਹੁੰਦੇ ਆਟੇ ਦੇ ਦੀਵੇ ਹੁੰਦੇ ਆ, ਕੋਰੇ ਕਾਗਜ਼ ਹੁੰਦੇ ਆ, ਜਿੱਧਰ ਨੂੰ ਮਰਜ਼ੀ ਮੋੜ ਲਓ, ਉਹਨਾਂ ਨੂੰ ਤੁਸੀਂ ਇਸ ਪਾਸੇ ਲਾ ਸਕਦੇ ਹੋ।
ਬਹੁਤ ਆਸਾਨੀ ਦੇ ਨਾਲ ਇਹ ਹੋ ਸਕਦਾ, ਪਰ ਕਈ ਵਾਰੀ ਐਵੇਂ ਹੁੰਦਾ ਵੀ ਮਨ ਜਿਹੜਾ ਵਾ ਉਹ ਇੱਧਰ ਆਉਣਾ ਹੀ ਨਹੀਂ ਚਾਹੁੰਦਾ, ਫਿਰ ਉਹਦਾ ਕੋਈ ਇਲਾਜ ਨਹੀਂ। ਤੇ ਜੇ ਕੇਵਲ ਗੱਲਾਂ ਵਿੱਚ ਹੀ ਸਾਰਾ ਦਿਨ ਕਰਕੇ ਲੰਘਾ ਦੇਣਾ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਚੁਗਲੀ ਕਰ ਲਈ, ਨਿੰਦਿਆ ਕਰ ਲਈ, ਇਹਨਾਂ 'ਚੋਂ ਸਵਾਦ ਆਉਣ ਲੱਗ ਗਿਆ, ਫਿਰ ਬੰਦਾ ਨਾਮ ਵੱਲ ਕਿਵੇਂ ਆਵੇਗਾ ਜੀ? ਨਹੀਂ ਆ ਸਕਦਾ। ਤਾਂ ਇਹ ਚਲਾਉਣ ਵਾਸਤੇ ਅਭਿਆਸ ਆ। ਬੱਤੀ ਮਾਲਾ ਜਿਹੜੀਆਂ ਮੂਲ ਮੰਤਰ ਦੀਆਂ ਤੁਸੀਂ ਰੋਜ਼ ਕਰੋ, ਨਾਲ ਆਪਣੇ ਜੀਆਂ ਨੂੰ ਵੀ ਕਹਿ ਦਿਓ। ਪਰਿਵਾਰਕ ਵਿੱਚ ਮੈਂਬਰ ਹਨ ਜਿਹੜੇ, ਉਹ ਸਾਰੇ ਮਾਤਾ ਪਿਤਾ ਜੀ, ਸਾਡੇ ਭੈਣ ਭਰਾ, ਉਹਨਾਂ ਨੂੰ ਵੀ ਅਸੀਂ ਜੋੜ ਸਕਦੇ ਹਾਂ। ਇੱਥੇ ਇੱਕ ਹੋਰ ਸਵਾਲ ਦਾ ਮੈਂ ਜਵਾਬ ਤੁਹਾਨੂੰ ਦੇਣਾ ਚਾਹੁੰਦਾ, ਜੋ ਮਨ ਵਿੱਚ ਤੁਹਾਡੇ ਸ਼ੰਕਾ ਵਾ, ਕਈਆਂ ਦੇ ਮੇਰੇ ਤੋਂ ਪੁੱਛਿਆ ਵੀ ਗਿਆ ਸੀ ਵੀ ਬਣਾਉਂਦੇ ਆ ਨੇਮ ਟੁੱਟ ਜਾਂਦਾ, ਬਣਾਉਂਦੇ ਆ ਨੇਮ ਬਣਦਾ ਨਹੀਂ। ਅਸਲ ਦੇ ਵਿੱਚ ਤੁਸੀਂ ਅਰਦਾਸ ਕਰਕੇ ਨੇਮ ਨਹੀਂ ਬਣਾਉਂਦੇ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਤਿਗੁਰੂ ਅੱਗੇ ਅਰਦਾਸ ਕਰਕੇ ਕਹੋ, ਅਸੀਂ ਸਵਾ ਲੱਖ mool mantar da path ਕਰਨਾ ਚਾਹੁੰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਤੁਹਾਡਾ ਹੀ ਕਾਰਜ ਆ, ਤੁਸੀਂ ਕਰਾਉਣਾ। ਜਦੋਂ ਤੁਸੀਂ ਕਹਿੰਦੇ ਹੋ ਮੈਂ ਕਰਨਾ, ਉਦੋਂ ਵਿੱਚ ਹਉਮੈ ਆ ਜਾਂਦੀ ਆ। ਜਦੋਂ ਤੁਸੀਂ ਕਹਿੰਦੇ ਹੋ ਗੁਰੂ ਨੇ ਕਰਾਉਣਾ, ਉਦੋਂ ਨਿਮਰਤਾ ਵੀ ਆ ਜਾਂਦੀ ਆ, ਕਾਰਜ ਵੀ ਰਾਸ ਹੁੰਦਾ। ਇਹ ਇੱਕ ਵੱਡੀ ਸਮੱਸਿਆ ਸੀਗੀ, ਉਹਦਾ ਜਵਾਬ ਮੈਂ ਦੇ ਰਿਹਾ ਵੀ ਕੜਾਹ ਪ੍ਰਸ਼ਾਦ ਬਣਾ ਕੇ ਹੀ ਆਰੰਭ ਕਰੋ ਤੇ ਇਹ ਇਹਦੇ ਨਾਲ ਸਮਾਪਤੀ ਸਮੇਂ ਵੀ ਕੜਾਹ ਪ੍ਰਸ਼ਾਦ ਬਣਾਓ। ਸਵਾ ਲੱਖ ਮੂਲ ਮੰਤਰ ਕਰਨ ਦਾ ਸੌਖਾ ਤਰੀਕਾ ਇਹੀ ਆ ਕਿ ਆਪ ਵੀ ਜੁੜੋ, ਹੋਰਾਂ ਨੂੰ ਵੀ ਜੋੜੋ। ਇਹ ਮੈਂ ਨਹੀਂ ਕਹਿ ਰਿਹਾ, ਇਹ ਬਾਣੀ ਵਿੱਚ ਵੀ ਪੰਕਤੀ ਆਉਂਦੀ ਆ, ਜੋ ਆਪ ਜਪੈ ਅਵਰੈ ਨਾਮ ਜਪਾਵੇ, ਉਹੀ ਗੁਰੂ ਦਾ ਸਿੱਖ ਆ ਜਿਹੜਾ ਆਪ ਵੀ ਜਪਦਾ, ਦੂਜਿਆਂ ਤੋਂ ਵੀ ਜਪਾਉਂਦਾ। ਗੁਰੂ ਨਾਨਕ ਸਾਹਿਬ ਜੀ ਇਹ ਕਹਿ ਰਹੇ ਆ ਬਚਨ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ। ਗੁਰੂ ਨਾਨਕ ਦੇਵ ਜੀ ਆਖਦੇ ਨੇ ਕਿ ਉਹ ਗੁਰਸਿੱਖ ਦੇ ਚਰਨਾਂ ਦੀ ਧੂੜੀ ਮੈਂ ਮੰਗਦਾ ਜੋ ਆਪ ਵੀ ਨਾਮ ਦਾ ਅਭਿਆਸੀ ਆ, ਦੂਜਿਆਂ ਤੋਂ ਵੀ ਅਭਿਆਸ ਕਰਾਉਂਦਾ। ਇਹ ਚੀਜ਼ਾਂ ਜੋ ਮੈਂ ਕਹਿ ਰਿਹਾ ਬਾਣੀ ਤੋਂ ਬਾਹਰ ਨਹੀਂ ਹੈਗੀਆਂ। ਹੋ ਸਕਦਾ ਇੱਥੇ ਤੁਹਾਨੂੰ ਇਉਂ ਲੱਗੇ ਵੀ ਇਹ ਸਵਾ ਲੱਖ ਹੀ ਕਿਉਂ ਕਹਿ ਦਿੱਤਾ, ਡੇਢ ਲੱਖ ਕਿਉਂ ਨਹੀਂ ਕਿਹਾ, ਦੋ ਲੱਖ ਕਿਉਂ ਨਹੀਂ ਕਿਹਾ। ਇਹ ਸਵਾ ਲੱਖ ਸ਼ਬਦ ਗੁਰਮੁਖਾਂ, ਸਿੰਘਾਂ, ਸ਼ਹੀਦਾਂ ਦੇ ਜ਼ੁਬਾਨ ਤੇ ਹੁੰਦਾ ਸੀਗਾ, ਤਾਂ ਕਰਕੇ ਸਵਾ ਲੱਖ ਸ਼ਬਦ ਕਹਿ ਰਹੇ ਹਾਂ, ਕਿਉਂਕਿ ਕਹਿਣਾ ਕੱਲਾ ਸਿੱਖ ਕੱਲਾ ਸਿੰਘ ਕੀ ਆ, ਸਵਾ ਲੱਖ, ਇਸ ਤਰ੍ਹਾਂ ਸਵਾ ਲੱਖ ਸ਼ਬਦ ਵਰਤਿਆ ਵੀ ਇਹ ਇੱਕ ਗੁਰਸਿੱਖਾਂ ਦੇ ਜ਼ੁਬਾਨ ਦੇ ਉੱਪਰ ਆਉਂਦਾ ਰਿਹਾ। ਤੇ ਜਿਹੜਾ ਗੁਰਸਿੱਖਾਂ ਦੀ ਜਿਹੜੇ ਨਾਮ ਜਪਦੇ ਆ ਉਹਨਾਂ ਦੀ ਰਸਨਾ ਉੱਪਰ ਇਹ ਸ਼ਬਦ ਹੋਵੇ, ਤਾਂ ਉਹਨੂੰ ਹੀ ਅੱਗੇ ਰੱਖ ਕੇ ਜੇ ਆਪਾਂ ਕਰਾਂਗੇ ਤਾਂ ਜ਼ਰੂਰ ਸਫਲ ਹੋਵਾਂਗੇ, ਕਿਉਂਕਿ ਉਹ ਸਾਡੇ ਗੁਰਮੁਖ ਪਿਆਰੇ ਨੇ। ਗਿਣਤੀ ਤਾਂ ਹਜ਼ਾਰ ਵੀ ਆ, ਦੋ ਹਜ਼ਾਰ ਵੀ ਆ, ਲੱਖ ਵੀ ਆ, ਪਰ ਜਦੋਂ ਕਿਹਾ ਜਾਂਦਾ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਕਿੰਨਾ ਪਿਆਰ ਆਉਂਦਾ ਉਦੋਂ, ਕਿੰਨਾ ਜੋਸ਼ ਆ ਜਾਂਦਾ ਇਹ ਚੀਜ਼ਾਂ ਨੂੰ ਸੁਣ ਕੇ। ਤਾਂ ਕਰਕੇ ਸਵਾ ਲੱਖ ਮੂਲ ਮੰਤਰ ਤੁਸੀਂ ਵੀ ਕਰ ਸਕਦੇ ਹੋ, ਸਾਰੇ ਜਾਣੇ ਪਰਿਵਾਰ ਦੇ ਜੀ ਰਲ ਕੇ। ਜੇ ਇਕੱਲਿਆਂ ਤੋਂ ਨਹੀਂ ਹੁੰਦਾ, ਸਾਥੀਆਂ ਦਾ ਸਹਾਰਾ ਲੈ ਲਓ, ਦੋਸਤਾਂ ਦਾ ਸਹਾਰਾ ਲੈ ਲਓ, ਮਿੱਤਰਾਂ ਦਾ ਸਹਾਰਾ ਲੈ ਲਓ।
ਅਤੇ ਹੁਣ ਬਾਜ਼ਾਰ ਦੇ ਵਿੱਚ ਇੱਕ ਆਧੁਨਿਕ ਤਰੀਕੇ ਨਾਲ ਤਿਆਰ ਕੀਤੀਆਂ ਵੀਆਂ ਮਾਲਾ ਵੀ ਮਿਲ ਜਾਂਦੀਆਂ ਨੇ, ਉਹਨਾਂ ਉੱਪਰ ਅੱਖਰ ਵੀ ਆਉਂਦੇ ਆ, ਡਿਜੀਟਲ ਨੇ ਉਹ। ਉਹ ਵੀ ਅਸੀਂ ਉਂਗਲੀ ਵਿੱਚ ਇਸ ਤਰ੍ਹਾਂ ਰੱਖ ਕੇ ਉਹ ਬਟਨ ਪ੍ਰੈਸ ਕਰਨਾ ਪੈਂਦਾ ਅਤੇ ਉਹ ਅੱਗੇ ਮਾਲਾ ਦਾ ਰੂਪ ਉਹਨੂੰ ਦਿੱਤਾ ਹੋਇਆ। ਇਹ ਜੋੜਨ ਦੇ ਸਾਰੇ ਤਰੀਕੇ ਹੀ ਆ ਇੱਕ, ਆਪਾਂ ਕਿਸ ਤਰ੍ਹਾਂ ਜੁੜਨਾ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਬੰਦਾ ਪਹਿਲਾਂ ਭਾਵੇਂ ਉਹਦੀ ਸੁਰਤ ਬਾਹਰ ਵੀ ਜਾਂਦੀ ਹੋਵੇ, ਪਰ ਉਹਦੀ ਰਸਨਾ, ਉਹਦੀ ਜੀਭ ਜਿਹੜੀ ਆ, ਉਹ ਤਾਂ ਕਮ ਸੇ ਕਮ ਨਿੰਦਿਆ ਤਾਂ ਨਹੀਂ ਨਾ ਕਰਦੀ, ਚੁਗਲੀ ਨਹੀਂ ਕਰਦੀ। ਤਾਂ ਇਹ ਜਿਹੜਾ ਮੂਲ ਮੰਤਰ ਆ, ਇਹਨੂੰ ਕਰਨ ਦਾ ਸੌਖਾ ਤਰੀਕਾ ਹੀ ਇਹ ਆ ਵੀ ਤੁਸੀਂ ਇਹ ਚੀਜ਼ ਨੂੰ ਵੰਡ ਕੇ ਛਕੋ। ਇਹ ਵੀ ਇੱਕ ਸਿੱਖੀ ਦਾ ਸਿਧਾਂਤ ਹੀ ਆ, ਆਪ ਵੀ ਜਪੋ, ਹੋਰਾਂ ਨੂੰ ਵੀ ਨਾਮ ਜਪਾਓ। ਅਤੇ ਜਦੋਂ ਤੁਸੀਂ ਆਹ ਜਿਹੜੀਆਂ ਚੀਜ਼ਾਂ ਮੰਗਦੇ ਹੋ ਰੱਬ ਕੋਲੋਂ, ਆਹ ਸਵਾ ਲੱਖ mool mantar ਦਾ path ਜਦੋਂ ਤੁਸੀਂ ਕਰ ਲਿਆ, ਇਹ ਚੀਜ਼ਾਂ ਤੁਹਾਡੀਆਂ ਆਪੇ ਹੀ ਹੋ ਜਾਣੀਆਂ। ਤੁਹਾਨੂੰ ਤਾਂ ਵੱਡੀ ਦਾਤ ਮਿਲ ਜਾਣੀ ਆ, ਰੱਬੀ ਦਾਤ, ਉਹਦਾ Simran ਮਿਲ ਜਾਣਾ। ਦੁਨਿਆਵੀ ਚੀਜ਼ਾਂ ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਖੜ੍ਹ ਜਾਣਗੀਆਂ। ਜੇ ਪਹਿਲੇ ਸਵਾ ਲੱਖ ਵਿੱਚ ਨਹੀਂ ਹੋਵੇਗਾ ਤੇ ਦੂਜੇ ਸਵਾ ਲੱਖ ਵਿੱਚ ਹੋ ਜਾਵੇਗਾ। ਇਸ ਤਰ੍ਹਾਂ ਨਾ ਇੱਥੇ ਥੋੜ੍ਹਾ ਵਿਸ਼ਵਾਸ ਕਰਨਾ ਪੈਂਦਾ, ਇਹ ਕੋਈ ਤਰਕ ਬੁੱਧੀ ਵਾਲੀ ਗੱਲ ਨਹੀਂ ਹੈ। ਅਤੇ ਜੇ ਕੋਈ ਕਿਸੇ ਦੇ ਬਾਹਲੇ ਹੀ ਮਾੜੇ ਕਰਮ ਕੀਤੇ ਆ, ਪੂਰਬਲੇ ਸੰਸਕਾਰ ਆ, ਪਿਛਲੇ ਜਨਮਾਂ ਵਿੱਚ ਬਾਹਲੇ ਮਾੜੇ ਕਰਮ ਕੀਤੇ ਆ, ਉਹ ਪਹਿਲੇ ਨਹੀਂ, ਦੂਜੇ ਨਹੀਂ, ਫਿਰ ਤੀਜੇ ਵਿੱਚ ਜਾ ਕੇ ਇਹ ਸਫਲ ਹੋ ਜਾਵੇਗਾ। ਇਹ ਚੀਜ਼ਾਂ ਸਾਰੀਆਂ ਹੈਗੀਆਂ ਗੁਰਸਿੱਖ ਪਿਆਰਿਓ, ਤਾਂ ਤੁਸੀਂ ਜ਼ਰੂਰ ਕਰਕੇ ਦੇਖੋ। ਉਹ ਨਾਸਤਿਕ ਲੋਕ ਜਿਹੜੇ ਆ ਤੋੜਨ ਵਾਲੇ ਆ, ਉਹਨਾਂ ਦੀ ਗਿਣਤੀ ਬਹੁਤ ਆ, ਜੋੜਨ ਵਾਲਾ ਕੋਈ ਕੋਈ ਹੁੰਦਾ, ਤੋੜਨ ਵਾਲੇ ਸਾਰੇ ਹੀ ਹੁੰਦੇ ਆ। ਫਸਾਉਣ ਵਾਲੀਆਂ ਚੀਜ਼ਾਂ ਮਨ ਨੂੰ ਜੰਜਾਲ ਕਿੰਨੇ ਆਸੇ-ਪਾਸੇ ਆ, ਨਸ਼ਾ, ਸ਼ਰਾਬ, ਚਿੱਟਾ, ਕਿੰਨਾ ਕੁਝ ਆ, ਜੂਆ, ਸਭ ਕੁਝ ਆ। ਅਤੇ ਕੱਢਣ ਵਾਲੀ ਚੀਜ਼ ਆ, ਉਹ ਕੱਢਣ ਵਾਲੇ ਦੋਸਤ ਮਿੱਤਰ ਵੀ ਥੋੜ੍ਹੇ ਹੁੰਦੇ ਆ। ਆ ਜਾ ਇਸ ਤਰ੍ਹਾਂ ਪੈਗ ਲਾ, ਉਹ ਇਹੋ ਕਹਿਣ ਵਾਲੇ ਬਹੁਤ ਮਿਲ ਜਾਣਗੇ। ਨਸ਼ੇ 'ਤੇ ਲੱਗ ਜਾ, ਬਹੁਤ ਮਿਲ ਜਾਣਗੇ। ਅਯਾਸ਼ੀ ਕਰਨ ਵਾਲੇ, ਦੂਜਿਆਂ ਨੂੰ ਕਰਾਉਣ ਵਾਲੇ ਬੜੇ ਮਿਲ ਜਾਣਗੇ, ਪਰ ਆਓ ਨਾਮ ਜਪੋ, ਇਸ ਤਰ੍ਹਾਂ ਜੋੜਨ ਵਾਲੇ ਬੜੇ ਥੋੜ੍ਹੇ ਹੋਣਗੇ ਜੀ। ਅਤੇ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਸੰਤਾਂ ਮਹਾਂਪੁਰਖਾਂ ਵਾਂਗ ਉਹ ਅਵਸਥਾ ਭਾਵੇਂ ਦੇਰ ਨਾਲ ਬਣੇਗੀ ਕਿ ਇੱਕ ਦਿਨ ਵਿੱਚ ਹੀ ਇੰਨਾ ਇੰਨਾ ਪਾਠ ਕਰ ਲੈਣਾ, ਇੱਕ ਦਿਨ ਵਿੱਚ ਹੀ ਸਵਾ ਲੱਖ ਮੂਲ ਮੰਤਰ ਦਾ ਅਭਿਆਸ ਕਰ ਲੈਣਾ, ਇਸ ਤਰ੍ਹਾਂ ਪਹਿਲਾਂ ਪਹਿਲਾਂ ਨਹੀਂ ਹੋਵੇਗਾ। ਹੋ ਸਕਦਾ ਅਸੀਂ ਸਾਲ, ਇੱਕ ਸਾਲ ਦੇ ਵਿੱਚ ਸਵਾ ਲੱਖ mool mantar ਦਾ path ਕਰ ਸਕੀਏ, ਜਾਂ ਫਿਰ ਅਸੀਂ ਛੇ ਮਹੀਨਿਆਂ ਵਿੱਚ ਜਾਂ ਮਹੀਨੇ ਵਿੱਚ। ਪਰ ਜੇ ਅਸੀਂ, ਮੈਂ ਇਹ ਕਹੂੰਗਾ ਵੀ ਸਾਲ ਵਿੱਚ ਵੀ ਅਸੀਂ ਕਰ ਲੈਂਦੇ ਹਾਂ, ਤਾਂ ਅਸੀਂ ਆਪਣੇ ਆਪ ਨੂੰ ਸਫਲ ਹੀ ਸਮਝਾਂਗੇ, ਕਿਉਂਕਿ ਸੰਤਾਂ ਮਹਾਂਪੁਰਖਾਂ ਦੀ ਅਵਸਥਾ ਕੋਈ ਹੋਰ ਹੁੰਦੀ ਆ। ਉਹ ਵੀ ਜਦੋਂ ਸ਼ੁਰੂ ਕਰਦੇ ਨੇ ਇਸ ਤਰ੍ਹਾਂ ਹੀ ਆਰੰਭ ਕਰਦੇ ਨੇ, ਹੌਲੀ ਹੌਲੀ ਅਵਸਥਾ ਬਣਦੀ ਆ। ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਇਹ ਤਾਂ ਸਹਿਜੇ ਸਹਿਜੇ ਸਾਨੂੰ ਇੱਧਰ ਧਿਆਨ ਦੇਣਾ ਪਵੇਗਾ, ਬਹੁਤ ਪ੍ਰੇਮ ਰੱਖਣਾ ਪਵੇਗਾ। ਜੇ ਕਰੀ ਵੀ ਜਾਵਾਂਗੇ, ਪ੍ਰੇਮ ਨਹੀਂ ਹੋਵੇਗਾ, ਫਿਰ ਵੀ ਗੱਲ ਨਹੀਂ ਬਣੇਗੀ। ਤਾਂ ਇਹਨਾਂ ਖਾਸ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਬਾਕੀ ਮੂਲ ਮੰਤਰ ਦਾ ਜਿਹੜਾ ਉਚਾਰਨ ਆ, ਉਹ ਸ਼ੁੱਧ ਹੋਣਾ ਚਾਹੀਦਾ। ਜੇ ਤੁਹਾਨੂੰ ਨਹੀਂ ਆਉਂਦਾ ਉਚਾਰਨ, ਜਿਵੇਂ ਕਿ ਇੱਕ ਓੰਕਾਰ, ਇਹਦਾ ਸ਼ੁੱਧ ਉਚਾਰਨ, ਅੱਗੇ ਸਤਿਨਾਮ ਹੈ, ਕਰਤਾ ਪੁਰਖ, ਨਿਰਭਉ ਨਿਰਵੈਰ, ਅਕਾਲ ਮੂਰਤ, ਅਜੂਨੀ ਸੈਭੰ ਗੁਰਪ੍ਰਸਾਦ। ਇਸ ਤਰ੍ਹਾਂ ਕਈ ਗੁਰਪ੍ਰਸਾਦ ਹੀ ਕਹਿ ਦਿੰਦੇ ਆ, ਤਾਂ ਹੈ ਤਾਂ ਉਹ ਪ੍ਰਸਾਦ। ਤਾਂ ਗੁਰਬਾਣੀ ਦਾ ਜਿਹੜਾ ਉਚਾਰਨ ਆ, ਉਹ ਮੂਲ ਮੰਤਰ ਦਾ ਜਿਹੜਾ ਉਚਾਰਨ ਆ, ਉਹ ਠੀਕ ਹੋਣਾ ਚਾਹੀਦਾ ਵਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤ ਭਰਿਆ ਹੱਥ ਰੱਖਣ, ਸਾਨੂੰ ਇਹ ਸਮੱਤ ਦੇਣ ਕਿ ਅਸੀਂ ਇਹ ਮੂਲ ਮੰਤਰ ਜਿਹੜਾ ਅਸਲ ਮੰਤਰ ਆ, ਇਹਦੇ ਨਾਲ ਵੀ ਜੁੜ ਸਕੀਏ। ਤੇ ਜਦੋਂ ਤੁਸੀਂ ਕਰੋਗੇ, ਆਪੇ ਹੀ ਤੁਹਾਨੂੰ ਸਭ ਕੁਝ ਮਿਲ ਜਾਣਾ। ਜਿਹੜੀਆਂ ਚੀਜ਼ਾਂ ਤੁਸੀਂ ਮੰਗਦੇ ਹੋ, ਜਿਹੜੀਆਂ ਤੁਹਾਡੀਆਂ ਇੱਛਾਵਾਂ ਨੇ, ਉਹ ਬੜੀਆਂ ਛੋਟੀਆਂ ਚੀਜ਼ਾਂ ਨੇ। ਇਹ ਤਾਂ ਨਾਮ ਦੇ ਨਾਲ ਤਾਂ ਜਨਮ ਮਰਨ ਜਿਹੜਾ ਬੰਦੇ ਦਾ ਇਹ ਕੱਟਿਆ ਜਾਂਦਾ, ਨਿੱਕੀਆਂ ਚੀਜ਼ਾਂ ਤਾਂ ਮਿਲਣੀਆਂ ਹੀ ਆ। ਤੁਸੀਂ ਇਹ ਗੱਲ ਤੇ ਭਰੋਸਾ ਬਣਾ ਕੇ ਦੇਖੋ, ਜ਼ਰੂਰ ਤੁਹਾਡੇ ਕਾਰਜ ਰਾਸ ਹੋਣਗੇ, ਕਿਉਂਕਿ ਕਾਰਜ ਰਾਸ ਹੁੰਦੇ ਆ ਮਨ ਕਰਕੇ। ਜਦੋਂ ਆਪਾਂ ਪਰਮੇਸ਼ਰ ਦਾ ਨਾਮ ਲੈਂਦੇ ਆ, ਉਦੋਂ ਹੀ ਕਾਰਜ ਰਾਸ ਹੁੰਦੇ ਆ। ਸਤਿਗੁਰ ਪੂਰੈ ਸੇਵਿਐ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧਿਐ ਕਾਰਜ ਆਵੈ ਰਾਸ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਰਬੱਤ ਸੰਗਤਾਂ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।